ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਹੁਤ ਹੀ ਖੁਸ਼ੀ ਹੋ ਰਹੀ ਹੈ ਜੀ ਕਿ ਸਾਡੇ Western Path ਦੇ Head Office ਆਏ ਨੇ ਜੀ ਸੁਭਾਸ਼ ਸਰ, ਜੋ ਕਿ ਪੀਸੀਆਰ ਟ੍ਰੈਫਿਕ ਇੰਚਾਰਜ ਨੇ। ਸੋ ਬਹੁਤ ਹੀ ਚੰਗਾ ਲੱਗਾ ਕਿ ਸਰ ਨੂੰ welcome ਕਰਨ ਦਾ ਮੌਕਾ ਲੱਗਾ ਕਿ ਸਾਡੇ ਜਿਹੜੇ ਆਫਿਸ ਦੇ ਵਿੱਚ ਸਰ ਆਏ ਨੇ। ਸੋ ਬਹੁਤ ਹੀ ਅੱਛੀ ਸ਼ਖਸੀਅਤ ਦੇ ਮਾਲਕ ਨੇ, ਸੋ ਪਹਿਚਾਨ ਦੇ ਮੁਹਤਾਜ ਨਹੀਂ ਹੈਗੇ ਜੀ, ਜਿਨ੍ਹਾਂ ਨੇ ਇੱਕ ਟ੍ਰੈਫਿਕ ਨਿਯਮਾਂ ਨੂੰ ਲੈ ਕੇ ਬਹੁਤ ਹੀ ਲੋਕਾਂ ਨੂੰ ਸੁਚੇਤ ਕੀਤਾ ਨੇ ਔਰ ਇੱਕ ਆਪਣੀ ਜਗ੍ਹਾ ਬਣਾਈ ਹੈ ਇੱਕ ਅੱਛੇ ਆਫੀਸਰ ਦੀ।
Thank you ਜੀ।
ਸੋ ਬਹੁਤ ਹੀ ਚੰਗਾ ਲੱਗਾ ਜੀ ਸਾਨੂੰ। ਸਰ, ਤੁਸੀਂ ਸਾਡੇ ਜਿਹੜੇ ਜਿਹੜੇ ਟ੍ਰੈਫਿਕ ਨੂੰ ਲੈ ਕੇ ਜਾਂ ਜਿਹੜੇ ਸਾਡੇ ਕਲਾਇੰਟਸ ਨੇ ਜਾਂ ਕੋਈ ਬੱਚਿਆਂ ਨੂੰ ਆਪਣੇ ਕੋਈ ਘੱਟ ਏਜ ਵਾਲਿਆਂ ਨੂੰ ਸਕੂਟੀ ਵਗੈਰਾ ਫੜਾ ਦਿੰਦੇ ਨੇ ਜਾਂ ਗੱਡੀ ਦੇ ਹੂਟਰ ਵਗੈਰਾ, ਉਹਦੇ ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ ਵੀ ਟ੍ਰੈਫਿਕ ਨਿਯਮਾਂ ਬਾਰੇ?
ਪਹਿਲਾਂ ਤਾਂ ਮੈਂ ਜਿਹੜੀ Western Path ਦੀ ਜਿਹੜੀ Immigration ਸੈਂਟਰ ਦੀ ਜਿਹੜੀ ਟੀਮ ਹੈ, ਉਹਨਾਂ ਦਾ ਬਹੁਤ ਧੰਨਵਾਦ ਆ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਮੈਨੂੰ ਇਸ ਲਾਇਕ ਸਮਝਿਆ। ਤੁਹਾਡਾ ਬਹੁਤ ਬਹੁਤ thank you ਜੀ। ਬਾਕੀ ਬੱਚਿਆਂ ਵਾਸਤੇ ਇਹ ਸੰਦੇਸ਼ ਸੰਦੇਸ਼ ਹੈ ਕਿ ਜਿਹੜਾ ਵੀਹ ਸੌ ਉੱਨੀ ਸੌ ਵੀਹ ਦੀ ਜਿਹੜੀ ਸੋਧ ਆ, ਸੋਧ ਐਕਟ ਵਿੱਚ ਧਾਰਾ ਇੱਕ ਸੌ ਨੜਿਨਵੇਂ ਏ ਤੇ ਇੱਕ ਸੌ ਨੜਿਨਵੇਂ ਬੀ ਦੇ ਵਿੱਚ ਸੋਧ ਜਿਹੜੀਆਂ ਨਵੀਆਂ ਧਾਰਾ ਉਹਨਾਂ ਨੇ ਐਡ ਕੀਤੀਆਂ, ਉਹਦੇ ਤਹਿਤ ਜਿਹੜਾ ਅਠਾਰਾਂ ਸਾਲ ਤੋਂ ਛੋਟਾ ਬੱਚਾ, ਜਿਹੜਾ ਘੱਟ ਉਮਰ ਦਾ ਵਿਅਕਤੀ ਹੈ, ਉਹ ਕੋਈ ਦੋ ਪਹੀਆ ਵੀਲਰ ਜਾਂ ਚਾਰ ਪਹੀਆ ਜਿਹੜਾ ਵਹੀਕਲ ਹੈ, ਉਹ ਨਹੀਂ ਚਲਾ ਸਕਦਾ। ਪਲੀਜ਼ ਉਸ ਚੀਜ਼ ਦਾ ਪੇਰੈਂਟਸ ਅਤੇ ਬੱਚੇ ਖਾਸ ਧਿਆਨ ਦੇਣ ਅਤੇ ਤਾਂ ਜੋ ਸਾਡੇ ਜਿਹੜੇ ਬੱਚੇ ਆ ਆਪਣੀ ਜ਼ਿੰਦਗੀ ਜਿਹੜੀ ਹੈ ਵਧੀਆ ਢੰਗ ਦੇ ਨਾਲ ਜੀ ਸਕਣ, ਕੋਈ ਐਕਸੀਡੈਂਟ ਵਗੈਰਾ ਨਾ ਹੋਵੇ। ਮੈਂ ਬਾਰ-ਬਾਰ ਇਹ ਹੀ ਹੰਬਲ ਰਿਕੁਐਸਟ ਕਰਨੀ ਚਾਹੁੰਦਾ ਕਿ ਪਲੀਜ਼ ਤੁਸੀਂ ਆਪਣੇ ਬੱਚਿਆਂ ਨੂੰ ਇਹ ਸਮਝਾਓ। ਅਤੇ ਬਾਕੀ ਜੇ ਜੇ ਦੂਸਰਾ ਕਿਹੜਾ ਵੈਸਟਰਨ ਤੁਹਾਡਾ?
ਹਾਂਜੀ, Western Path.
Western Path ਜਿਹੜੀ ਹੈਗੀ ਹੈ, Immigration ਸੈਂਟਰ ਹੈ, ਮੈਂ ਇਹਨਾਂ ਨਾਲ ਭਾਵੇਂ ਦਸ ਮਿੰਟ ਹੀ ਬੈਠਾ, ਪਰ ਮੈਨੂੰ ਮਿਲ ਕੇ ਬਹੁਤ ਵਧੀਆ ਲੱਗਾ, ਕਿਉਂਕਿ ਮੈਂ ਈਓ ਵਿੰਗ ਵਿੱਚ ਵੀ ਬਤੌਰ ਇੰਚਾਰਜ ਰਿਹਾ, ਬਤੌਰ ਸਹਾਇਕ ਇੰਚਾਰਜ ਰਿਹਾ, ਅਤੇ ਇੱਥੇ ਮੈਂ ਇਹਨਾਂ ਵਿੱਚ ਇੱਕ ਇਹ ਚੀਜ਼ ਦੇਖੀ ਹੈ ਕਿ ਇਹ ਬਿਲਕੁਲ ਸਾਫ ਸੁਥਰੇ ਸਿੱਧੇ ਸਾਦੇ ਵਿਅਕਤੀ ਆ ਔਰ ਜਿਨ੍ਹਾਂ ਕੋਲ ਪੰਜਾਬ ਸਰਕਾਰ ਦਾ ਜਿਹੜਾ ਇਹ ਜਿਹੜਾ ਸਰਟੀਫਿਕੇਟ ਵੀ ਹੈ, ਉਹ ਵੀ ਇਹਨਾਂ ਦੇ ਕੋਲ ਹੈ। ਇਹ ਬਿਲਕੁਲ ਇਹ ਨਿਸ਼ੁਲਕ ਜਿਹਨੂੰ ਕਹਿ ਸਕਦੇ ਹਾਂ ਆਪਾਂ, ਬਿਨਾਂ ਪੈਸੇ ਦਾ ਲਾਲਚ ਰੱਖ ਕੇ ਇਹ ਕੰਮ ਕਰਦੇ ਆ। ਤਾਂ ਮੈਂ ਇਹਨਾਂ ਨੂੰ ਇਹੀ ਕਹੂੰਗਾ ਕਿ ਤੁਸੀਂ ਇਸੇ ਤਰੀਕੇ ਨਾਲ ਹੀ ਕੰਮ ਕਰੋ। ਪਲੀਜ਼ ਅਗਰ ਕਿਸੇ ਨੇ ਵੀ ਆਪਣੇ ਵੀਜ਼ਾ ਵਾਸਤੇ, ਆਪਣੇ ਵਾਸਤੇ ਜਾਂ ਆਪਣੇ ਬੱਚਿਆਂ ਵਾਸਤੇ ਆਉਣਾ, ਪਲੀਜ਼ ਇਹਨਾਂ ਨੂੰ ਆ ਕੇ ਮਿਲੋ। ਇਹ ਬਿਲਕੁਲ ਸਾਫ ਸੁਥਰੀ ਤੇ ਸੱਚੀ ਗੱਲ ਕਰਨ ਦੇ ਵਿੱਚ ਯਕੀਨ ਰੱਖਦੇ ਆ। ਇਹਨਾਂ ਕੋਲ ਆਓ ਤੋਂ ਵੱਧ ਤੋਂ ਵੱਧ ਇਹਨਾਂ ਦਾ ਫਾਇਦਾ ਲਓ। Thank you ਜੀ।
Sir sir ਬਹੁਤ ਬਹੁਤ ਧੰਨਵਾਦ ਕਰਦਾ ਜੀ ਤੁਹਾਡਾ ਕਿ ਤੁਸੀਂ ਸਾਡੇ Western Path ਦੇ ਆਫਿਸ ਆਏ ਹੋ। ਔਰ ਨਾਲ ਦੀ ਨਾਲ ਮੈਂ ਇਸ ਵੀਡੀਓ ਦੇ ਵਿੱਚ ਇਹ ਕਹਿਣਾ ਚਾਹੁੰਦਾ ਕਿ ਸਾਡੇ ਜਿਹੜੇ ਲੋਕ ਨੇ ਗੁੰਮਰਾਹ ਹੋ ਰਹੇ ਨੇ ਕਿ ਸਰ ਇੱਕ T R V visa, temporary residence visa ਹੁੰਦਾ, ਜਿਹਦੇ ਕੋਈ ਕਿਸੇ ਨੇ ਚਾਰजेस ਆਪਣੇ ਦਸ ਹਜ਼ਾਰ ਰੱਖੇ ਨੇ, ਵੀਹ ਹਜ਼ਾਰ ਰੱਖੇ ਨੇ ਜਾਂ ਪੰਜਾਹ ਹਜ਼ਾਰ ਰੱਖੇ ਨੇ, ਬਟ ਬਹੁਤ ਸਾਰੇ ਕੁਝ ਐਸੇ ਅਨਸਰ ਨੇ ਜਿਹੜੇ ਸਰ ਉਸੇ ਵੀਜ਼ਾ ਦਾ ਵੀਹ ਵੀਹ ਪੱਚੀ ਪੱਚੀ ਲੱਖ ਰੁਪਏ ਲੈਂਦੇ ਨੇ।
ਜੀ। ਜੀ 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 ਲੱਖ ਲੱਖ ਰੁਪਏ ਲਈ ਜਾਂਦੇ ਆ।
ਸੋ ਮੈਂ ਇਹ ਕਹਿਣਾ ਚਾਹੁੰਦਾ ਕਿ ਅਵੇਅਰ ਹੋਵੋ, ਤੁਹਾਨੂੰ ਕਾਫੀ ਜਿਹੜੀ ਨੌਲੇਜ ਦੀ ਜ਼ਰੂਰਤ ਹੈ ਕਿ ਤੁਹਾਨੂੰ ਇਹ ਕਹਿ ਦਿੱਤਾ ਜਾਂਦਾ ਕਿ ਤੁਹਾਡਾ ਅਸੀਂ ਸੌ ਪਰਸੈਂਟ ਵੀਜ਼ਾ ਗਾਰੰਟੀ ਦੇ ਨਾਲ ਲਗਵਾ ਦਾਂਗੇ, ਜਿਸ ਦੇ ਚੱਕਰ ਦੇ ਮਹਿਜ਼ ਦੇ ਵਿੱਚ ਤੁਸੀਂ ਵੀਹ ਪੱਚੀ ਲੱਖ ਰੁਪਈਆ ਦੇਣ ਦੇ ਲਈ ਤਿਆਰ ਹੋ ਜਾਂਦੇ। ਸੋ ਤੁਹਾਡਾ ਕੋਈ ਵੀ ਸੌ ਪਰਸੈਂਟ ਵੀਜ਼ਾ ਨਹੀਂ ਲਗਵਾ ਸਕਦਾ। ਕੋਈ ਵੀ ਵੀਜ਼ਾ ਹੈਗਾ ਸਰ, ਜਦੋਂ ਅਸੀਂ ਅਪਲਾਈ ਕਰਦੇ ਹਾਂ, ਚਾਹੇ ਉਹ ਸਟੱਡੀ ਵੀਜ਼ਾ ਤੁਹਾਡਾ, ਚਾਹੇ ਟੂਰਿਸਟ ਵੀਜ਼ਾ ਜਾਂ ਵਿਜ਼ਿਟਰ ਵੀਜ਼ਾ, ਕੋਈ ਵੀ ਵੀਜ਼ਾ ਸਰ, ਉਹ ਜਦ ਤੱਕ ਲੱਗ ਕੇ ਨਹੀਂ ਆਉਂਦਾ, ਕੋਈ ਵੀ ਸੌ ਪਰਸੈਂਟ ਨਹੀਂ ਕਹਿ ਸਕਦਾ।
ਨਹੀਂ ਕਹਿ ਸਕਦਾ, ਨਹੀਂ ਕਹਿ ਸਕਦਾ।
ਕਹਿ ਸਕਦੇ, ਕਿਉਂਕਿ ਜਿਹੜਾ ਵੀਜ਼ਾ ਉਹ ਸਰ ਅਸੀਂ ਨਹੀਂ ਦੇਣਾ, ਕਿਸੇ ਕੰਸਲਟੈਂਟ ਨੇ ਨਹੀਂ ਦੇਣਾ ਹੁੰਦਾ, ਉਹ ਵੀਜ਼ਾ ਤੁਹਾਡਾ ਵੀਜ਼ਾ ਆਫੀਸਰ ਨੇ ਦੇਣਾ ਹੁੰਦਾ।
ਉਹ ਸਾਡੇ ਹੱਥ ਹੈ ਹੀ ਨਹੀਂ ਉਹ। ਆਫੀਸਰ ਨੇ ਦੇਣਾ
ਸੋ ਅਜਿਹੀ ਕੰਪਨੀ ਦੇ ਕੋਲ ਜਾਵੋ ਜਿਹਦੇ ਕੋਲ ਪੰਜਾਬ ਗਵਰਨਮੈਂਟ ਦਾ ਲਾਇਸੈਂਸ ਹੋਵੇ ਔਰ ਪੁਰਾਣੀ ਕੰਪਨੀ ਹੋਵੇ, ਜਿਹਨੂੰ ਨੌਲੇਜ ਹੋਵੇ, ਤੁਹਾਨੂੰ ਮਿਸਗਾਈਡ ਨਾ ਕਰਨ, ਕਿਉਂਕਿ ਇਸ ਵੀਜ਼ਾ ਨੂੰ ਲੈ ਕੇ ਮਿਸਗਾਈਡ ਬਹੁਤ ਕੀਤਾ ਜਾ ਰਿਹਾ।
ਲਾਇਸੈਂਸ।
ਸੋ ਮੈਂ ਅਵੇਅਰ ਕਰਨਾ ਚਾਹੁੰਦਾ ਜੀ, ਬਹੁਤ ਬਹੁਤ ਧੰਨਵਾਦ ਹੈ ਕਿ ਸਰ ਆਏ ਨੇ।
ਬਿਲਕੁਲ ਬਿਲਕੁਲ
ਸੋ ਜਾਨ ਸਾਡੀ ਜਿਹੜੀ ਹੈ ਜੀ ਬੜੀ ਕੀਮਤੀ ਹੈਗੀ ਹੈ, ਆਪਣੀ ਜਾਨ ਨੂੰ ਸਮਝੋ, ਕਿਉਂਕਿ ਪੇਰੈਂਟਸ ਨੇ ਪੇਰੈਂਟਸ ਨੇ ਤੁਹਾਨੂੰ ਜਨਮ ਦਿੱਤਾ ਜੀ, ਅਠਾਰਾਂ ਸਾਲ ਵੀਹ ਸਾਲ ਦਾ ਕਰਦੇ ਨੇ। ਸੋ ਉਸ ਤੋਂ ਬਾਅਦ ਜਦੋਂ ਅਸੀਂ ਇੱਕ ਹਾਦਸੇ ਦਾ ਸ਼ਿਕਾਰ ਹੋ ਜਾਂਦੇ ਆ ਤਾਂ ਉਸ ਪਰਿਵਾਰ ਤੇ ਬੜਾ ਜਿਹੜਾ ਦੁੱਖ ਭਰਿਆ ਜਿਹੜਾ ਪਹਾੜ ਟੁੱਟ ਜਾਂਦਾ। ਸੋ ਇਸ ਚੀਜ਼ ਤੋਂ ਬਚੋ, ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ। ਸੋ ਬਹੁਤ ਬਹੁਤ ਜੀ ਧੰਨਵਾਦ ਕਰਦਾ ਕਿ ਸੁਭਾਸ਼ ਸਰ ਸਾਡੇ ਆਫਿਸ ਦੇ ਵਿੱਚ ਆਏ ਨੇ ਤੇ ਮੈਂ ਆਪਣੇ ਆਪ ਨੂੰ ਭਾਗਾਂ ਵਾਲਾ ਸਮਝਦਾ ਜੀ।
Thank you ਜੀ, thank you. ਨਹੀਂ ਜੀ ਨਹੀਂ, ਮੈਂ ਭਾਗਾਂ ਵਾਲਾ ਕਿ ਤੁਸੀਂ ਦੇਖੋ, ਇਹ ਜਿਹੜਾ ਮਾਣ ਤੁਸੀਂ ਮੇਰਾ ਨਹੀਂ ਕੀਤਾ, ਇਹ ਤੁਸੀਂ ਪ- ਜਿਹੜੀ ਪੂਰੀ ਪੰਜਾਬ ਪੁਲਿਸ ਹੈ, ਤੁਸੀਂ ਉਹਦਾ ਮਾਣ ਕਰ ਰਹੇ ਹੋ, ਉਹਦੇ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਨਹੀਂ ਜੀ sir, thank you, thank you ਜੀ। ਬਿਲਕੁਲ ਜੀ, ਬਿਲਕੁਲ ਜੀ, ਧੰਨਵਾਦ।
ਬਿਲਕੁਲ, ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ ਪੰਜਾਬ ਪੁਲਿਸ ਦਾ, ਤੁਹਾਡਾ, ਔਰ ਜਿਹੜਾ ਤੁਹਾਡਾ ਇੱਕ ਵੱਖਰਾ ਹੀ ਅੰਦਾਜ਼ ਆ ਘਰ ਜਾ
Thank you.
ਅੰਦਾਜ਼ ਹੈ ਘਰ ਜਾ ਕੇ ਗਿਫਟ ਦੇਣ ਦਾ।
ਕੇ ਗਿਫਟ ਦੇਣ ਦਾ।
ਸੋ ਧਿਆਨ ਦੇ ਨਾਲ ਸੁਣਿਓ ਜੀ, ਜੇਕਰ ਤੁਸੀਂ ਕਿਸੇ ਵੀ ਟ੍ਰੈਫਿਕ ਨਿਯਮ ਦੀ ਉਲੰਘਣਾ ਕੀਤੀ ਤਾਂ ਤੁਹਾਨੂੰ ਗਿਫਟ ਮਿਲੇਗਾ। ਸੋ ਇਸ ਤਰ੍ਹਾਂ ਦਾ ਗਿਫਟ ਨਹੀਂ ਮਿਲਣਾ ਤੁਹਾਨੂੰ, ਤੁਹਾਨੂੰ ਗਿਫਟ ਮਿਲੇਗਾ ਜੀ ਜਿਹੜਾ ਫਰਲੂ ਕੀ ਕਹਿੰਦੇ ਜੀ ਉਹਨੂੰ, ਚਲਾਨ ਦਾ।
ਚਲਾਨ ਦਾ।
ਚਲਾਨ ਦਾ, ਚਲਾਨ ਦਾ, ਚਲਾਨ।
ਬਿਲਕੁਲ ਜੀ, ਤੁਹਾਡਾ ਚਲਾਨ ਹੋ ਜਾਏਗਾ। ਸੋ ਇਸ ਚੀਜ਼ ਤੋਂ ਬਚੋ ਜੀ। ਧੰਨਵਾਦ ਜੀ।
ਧੰਨਵਾਦ।